ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਡੋਲ। ਪੂਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ ਧੰਨ ਧੰਨ ਸਾਹਿਬ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਭਾਈ ਮਨਸੁਖ ਲਾਹੌਰ ਦਾ ਰਹਿਣ ਵਾਲਾ ਇਹ ਸੰਗਲਾ ਦੀਪ ਪਹੁੰਚਿਆ ਹੈ। ਸਮੁੰਦਰ ਨੂੰ ਪਾਰ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਓਟ ਆਸਰਾ ਲੈ ਕੇ ਸੰਗਲਾ ਦੀਪ ਦੇ ਵਿੱਚ ਜਦੋਂ ਪਹੁੰਚਿਆ ਹੈ, ਤਾਂ ਉੱਥੇ ਦੀ ਜਿਹੜੀ ਕਲਚਰ ਹੈ, ਉੱਥੇ ਦੀ ਜੋ ਲੋਕ ਮਨੌਤ ਕਰਦੇ ਨੇ, ਰੱਬ ਨੂੰ ਮੰਨਦੇ ਜ਼ਰੂਰ ਨੇ, ਤਾਂ ਉਹਨਾਂ ਦਾ ਮੰਨਣ ਦਾ ਢੰਗ, ਉੱਥੇ ਦਾ ਜਿਹੜਾ ਰਾਜਾ ਸੀ, ਰਾਜਾ ਸਿਵਨਾਭ, ਉਹਦੇ ਮੁਤਾਬਕ ਲੋਕ ਰੱਬ ਨੂੰ ਮੰਨਦੇ ਸੀ। ਹੁਣ ਇਕਾਦਸ਼ੀ ਦਾ ਉਸ ਸਮੇਂ ਸਮਾਂ ਚੱਲਦਾ ਸੀ, ਜਿਸ ਸਮੇਂ ਮਨਸੁਖ ਆਪਣਾ ਵਣਜ ਕਰਨ ਦੇ ਲਈ ਇਸ ਸੰਗਲਾ ਦੀਪ ਪਹੁੰਚਿਆ ਸੀ। ਤਾਂ ਹੁਣ ਆਪਣਾ ਵਪਾਰ ਕਰਨ ਦੇ ਲਈ ਗਿਆ, ਪਰ ਉੱਥੇ ਲੋਕਾਂ ਨੇ ਰੱਖਿਆ ਹੋਇਆ ਇਕਾਦਸ਼ੀ ਦਾ ਵਰਤ, ਕਿਉਂਕਿ ਰਾਜੇ ਨੇ ਰੱਖਿਆ ਸਿਵਨਾਭ ਨੇ, ਤਾਂ ਲੋਕਾਂ ਨੇ ਵੀ ਉੱਥੇ ਵਰਤ ਰੱਖ ਲਏ ਨੇ। ਕਿਸੇ ਦੇ ਘਰ ਭੋਜਨ ਨਹੀਂ ਬਣਦਾ, ਕਿਸੇ ਦੇ ਘਰ ਚੁੱਲ੍ਹਾ ਨਹੀਂ ਬਲਦਾ, ਕਿਸੇ ਨੇ ਭੋਜਨ ਨਹੀਂ ਛਕਣਾ, ਤਾਂ ਰਾਜਾ ਛਕੇਗਾ ਤਾਂ ਅਸੀਂ ਤਾਂ ਛਕਾਂਗੇ, ਕੋਈ ਸਾਡਾ ਵਰਤ ਹੈ।
ਅਤੇ ਜੇ ਕੋਈ ਇਸ ਦੀ ਤੋਹੀਨ ਕਰਦਾ ਜਾਂ ਉਲੰਘਣਾ ਕਰਦਾ ਰਾਜੇ ਦੇ ਹੁਕਮ ਦੀ, ਤਾਂ ਉਹਨੂੰ ਫਿਰ ਸਜ਼ਾ ਦਿੱਤੀ ਜਾਂਦੀ ਸੀ। ਤਾਂ ਲੋਕ ਡਰਦੇ ਸੀ ਸਿਵਨਾਵ ਤੋਂ, ਤਾਂ ਜਿਵੇਂ ਵੀ ਹੁਕਮ ਚੱਲਦਾ ਸੀ ਮੰਨਦੇ ਸੀ। ਪਰ ਹੁਣ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਭਗਤ, ਉਹਨਾਂ ਦਾ ਪਿਆਰਾ ਹੈ, ਤਾਂ ਇਹ ਵੀ ਹਿੰਦੂ ਹੈ ਮਨਸੁਖ। ਤਾਂ ਇਹ ਜਦੋਂ ਪਹੁੰਚੇ, ਆਪਣਾ ਵਣਜ ਵਪਾਰ ਕਰਨ ਦੇ ਲਈ ਆਇਆ, ਸਾਜੋ ਸਮਾਨ ਵੇਚਣ ਦੇ ਲਈ ਆਇਆ, ਤਾਂ ਇਹਨੇ ਟਿਕਾਣਾ ਕੀਤਾ। ਹੁਣ ਕੋਈ ਆਵੇ ਕੋਈ ਨਾ ਜਾਵੇ, ਬਸ ਇਹਦੀ ਡਿਊਟੀ ਹੈ ਕਿ ਮੈਂ ਵਪਾਰ ਕਰਨਾ, ਕੋਈ ਲੈਣ ਆ ਗਿਆ ਸਮਾਨ ਵੇਚ ਦੇਵਾਂਗੇ, ਨਹੀਂ ਸਮਾਂ ਲੱਗੇਗਾ ਤਾਂ ਨਗਰ ਦੇ ਵਿੱਚ ਫੇਰੀ ਪਾ ਦੇਵਾਂਗੇ। ਤਾਂ ਇਹਨੇ ਇੱਕ ਤੰਬੂ ਲਾਇਆ ਸੀ, ਤੰਬੂ ਦੇ ਵਿੱਚ ਇਹਨੇ ਸੰਧਿਆ ਦੇ ਟਾਈਮ ਬਾਣੀ ਪੜ੍ਹਨੀ, ਅੰਮ੍ਰਿਤ ਵੇਲੇ ਉੱਠਣਾ, ਸਵਾ ਪਹਿਰ ਰਾਤ ਰਹਿੰਦੀ ਅਤੇ ਇਸ਼ਨਾਨ ਕਰਨਾ, ਦੇਗ ਤਿਆਰ ਕਰਨੀ, ਪੰਚਾਮ੍ਰਿਤ, ਤਾਂ ਫਿਰ ਆਪ ਵੀ ਛਕਣਾ ਅਤੇ ਜਿਹੜੇ ਨੇੜੇ ਹੁੰਦੇ ਸੀ ਉਹ ਲੁਕ ਛੁਪ ਕੇ ਛਕ ਲੈਂਦੇ ਸੀ, ਕਿਉਂਕਿ ਵਰਤ ਰਾਜੇ ਦਾ ਹੈ, ਲੋਕਾਂ ਦਾ ਨਹੀਂ। ਕਿਉਂਕਿ ਰਾਜੇ ਨੂੰ ਪਤਾ ਹੈ ਕਿ ਜੇ ਹੁਣ ਵਰਤ ਰੱਖਿਆ ਹੈ, 36 ਪ੍ਰਕਾਰ ਦਾ ਭੋਜਨ ਉਹਨੂੰ ਮਿਲ ਵੀ ਜਾਣਾ। ਹੁਣ ਜਿਨ੍ਹਾਂ ਨੂੰ ਦੇਗ ਉਸ ਟਾਈਮ ਮਿਲਦੀ ਸੀ, ਤਾਂ ਉਹਨਾਂ ਨੂੰ ਸੀ ਕਿ ਚਲੋ ਕੁਝ ਤਾਂ ਮਿਲਿਆ, ਕੱਲ੍ਹ ਮਿਲੇ ਨਾ ਮਿਲੇ। ਤਾਂ ਉਹ ਡਰਦਿਆਂ ਨੇ ਲੁਕੇ ਛੁਪੇ ਉਹਦੇ ਕੋਲ ਦੇਗ ਛਕੀ ਸੀ ਮਨਸੁਖ ਦੇ ਕੋਲ। ਪਰ ਇਹ ਜਿਹੜਾ ਮਨਸੁਖ ਦਾ ਇੱਥੇ ਦਾ ਆਉਣਾ ਤੇ ਇੱਥੇ ਦਾ ਇਹ ਸਾਰਾ ਕੁਝ ਕਰਨਾ, ਉਹਨਾਂ ਨੂੰ ਹੋਰ ਬਹੁਤੇ ਨੇ ਜਿਨ੍ਹਾਂ ਨੂੰ ਚੰਗਾ ਨਹੀਂ ਲੱਗਿਆ। ਹੁਣ ਕਵੀ ਜੀ ਲਿਖਦੇ ਨੇ ਕਿ ਜਿਹੜਾ ਮਨਸੁਖ ਹੈ, ਇੱਥੇ ਰੱਬ ਦੇ ਬੰਦਗੀ ਕਰਦਾ ਹੈ, ਰੱਬ ਦੀ ਪਿਆਰ ਮੁਹੱਬਤ ਦਾ ਸੁਨੇਹਾ ਦਿੰਦਾ ਹੈ ਲੋਕਾਂ ਨੂੰ। ਜ਼ਬਰਦਸਤੀ ਦੇ ਨਾਲ ਨਹੀਂ ਕਹਿੰਦਾ ਕਿ ਤੁਸੀਂ ਦੇਗ ਛਕੋ, ਜ਼ਬਰਦਸਤੀ ਦੇ ਨਾਲ ਨਹੀਂ ਕਹਿੰਦਾ ਕਿ ਮੈਂ ਅਰਦਾਸ ਕਰਨ ਲੱਗਿਆ ਭਾਈ ਤੁਸੀਂ ਵੀ ਮੇਰੇ ਨਾਲ ਖਲੋ ਜਾਓ, ਮੈਂ ਰੱਬ ਦੇ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਕਿ ਤੁਸੀਂ ਵੀ ਨਾਲ ਖਲੋਵੋ। ਉਹ ਤਾਂ ਇਕੱਲਾ ਸੀ, ਇਕੱਲਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਸੀ। ਹਾਂ, ਵਣਜ ਵਪਾਰ ਕਰਦਾ ਸੀ, ਉਹਦੀ ਕਿਰਤ ਸੀ, ਉਹਨੇ ਕਰਨੀ ਸੀ। ਤਾਂ ਹੁਣ ਜਦੋਂ ਇੱਥੇ ਦਾ ਲੋਕਾਂ ਨੇ ਵਰਤ ਰੱਖਿਆ ਇਕਾਦਸ਼ੀ ਦਾ, ਸਾਰਿਆਂ ਨੇ ਰੱਖਿਆ, ਰਾਜੇ ਨੇ ਰੱਖਿਆ, ਸਾਰਿਆਂ ਨੇ ਰੱਖਿਆ, ਤਾਂ ਹੁਣ ਇਹ ਛਕ ਰਹੇ ਆ, ਬਣਾ ਰਹੇ ਆ ਦੇਗ, ਭੋਗ ਵੀ ਲਗਾਇਆ ਜਾ ਰਿਹਾ ਹੈ, ਛਕ ਵੀ ਰਹੇ ਆ ਅਤੇ ਇੱਕ ਦੋ ਨੇ ਆ ਵੀ ਜਾਂਦੇ ਨੇ ਛਕਣ ਵਾਲੇ। ਤਾਂ ਹੁਣ ਇਹ ਸੰਗਲਾ ਦੀਪ ਵਾਲਿਆਂ ਦੇ ਲਈ ਸਭ ਤੋਂ ਵੱਡੀ ਕੁਰੀਤੀ ਹੋ ਕਿ ਅਸੀਂ ਚੁੱਲ੍ਹਾ ਨਹੀਂ ਬਾਲਣਾ, ਅੱਗ ਨਹੀਂ ਬਾਲਣੀ, ਇਹਨੇ ਅੱਗ ਬਾਲੀ ਹੈ, ਅਸੀਂ ਲੰਗਰ ਨਹੀਂ ਛਕਣਾ, ਇਹ ਤਾਂ ਦੇਗ ਵੀ ਬਣਾ ਕੇ ਛਕ ਰਹੇ ਆ। ਹੁਣ ਐਦਾਂ ਦੀਆਂ ਜਿਹੜੀਆਂ ਗੱਲਾਂ ਸੀ, ਤਾਂ ਜਦੋਂ ਮਨਸੁਖ ਨੂੰ ਦੇਖਦੇ ਸੀ ਲੋਕ ਜਿਹੜੇ ਉੱਥੇ ਦੇ ਨੇ ਕਿ ਅਸੀਂ ਪਰਪੱਕ ਆਂ ਧਰਮ ਦੇ ਵਿੱਚ, ਅਸੀਂ ਲੰਗਰ ਨਹੀਂ ਛਕਦੇ, ਪ੍ਰਸ਼ਾਦਾ ਨਹੀਂ ਛਕਦੇ, ਤਾਂ ਮਨਸੁਖ ਨੂੰ ਵੇਖ ਕੇ ਹਾਸੇ ਪਾਉਂਦੇ ਸੀ। ਕਵੀ ਜੀ ਕਹਿੰਦੇ ਨੇ, ਮੁਖ ਸੋ ਹਸੈ ਬਚਨ ਕਹਿ ਨਿੰਦੈ।
ਜਦੋਂ ਵੇਖਦੇ ਸੀ, ਹੱਸਦੇ ਸੀ ਮਨਸੁਖ ਨੂੰ ਅਤੇ ਨਾਲੇ ਨਿੰਦਦੇ ਸੀ, ਹਾਸੋਹੀਣੀ ਗੱਲਾਂ ਕਰਦੇ ਸੀ ਕਿ ਰੱਬ ਤਾਂ ਸਾਡੇ ਕੋਲ ਹੀ ਹੈ, ਧਰਮ ਤਾਂ ਸਾਡੇ ਕੋਲ ਹੀ ਹੈ, ਇਹ ਸਾਡੇ ਇਸ ਅਜਨਬੀ ਸਾਡੇ ਨਗਰ ਦੇ ਵਿੱਚ ਆਇਆ, ਇੱਥੇ ਆ ਕੇ ਇਹਨੇ ਅੱਗ ਵੀ ਬਾਲੀ ਹੈ, ਰੈਣ ਬਸੇਰਾ ਆਪਣਾ ਤੰਬੂ ਲਾਇਆ ਤੇ ਇਹਨੇ ਤੋਹੀਨ ਕੀਤੀ ਹੈ। ਹਾਲਾਂਕਿ ਗੁਰਬਾਣੀ ਦੇ ਅੰਦਰ ਸ਼ਬਦ ਹੈ, ਸੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਨ। ਤਾਂ ਹੁਣ ਜਦੋਂ ਹਾਸੋਹੀਣੀ ਗੱਲਾਂ ਨੇ, ਸੁਭ ਮਾਰਗ ਕੀ ਗਤ ਨਹਿ ਬਿੰਦੈ, ਪਤਾ ਹੈ ਮਨਸੁਖ ਨੂੰ ਕਿ ਲੋਕ ਇਹਨੂੰ ਵੇਖ ਕੇ ਹਾਸਾ ਕਰਦੇ ਨੇ, ਲੋਕ ਇਹਨੂੰ ਬਾਹਰ ਜਾ ਕੇ ਨਿੰਦਦੇ ਨੇ। ਨਿੰਦਣ ਵਾਲੇ ਮੂੰਹ ਤੇ ਨਹੀਂ ਨਿੰਦਦੇ ਹੁੰਦੇ। ਹਾਸੋਹੀਣੀਆਂ ਗੱਲਾਂ ਕਰਨ ਵਾਲੇ ਤੁਹਾਡੇ ਮੂੰਹ ਤੇ ਨਹੀਂ ਕਰਨਗੇ, ਤੁਹਾਡੀ ਪਿੱਛੇ ਪਿੱਛੇ ਕਰਨਗੇ। ਹੁਣ ਉਹਨਾਂ ਨੂੰ ਤੁਹਾਡੇ ਗੁਣ ਤੱਕ ਕੋਈ ਮਤਲਬ ਨਹੀਂ ਹੈ। ਜਿਨ੍ਹਾਂ ਨੇ ਹਾਸੋਹੀਣੀ ਗੱਲ ਕਰਨੀ ਹੈ, ਉਹ ਤੁਹਾਡੇ ਗੁਣ ਨੂੰ ਵੀ ਤਬਦੀਲ ਕਰਕੇ ਔਗਣ ਦੇ ਵਿੱਚ ਹਾਸੋਹੀਣੀ ਗੱਲ ਕਰ ਜਾਣਗੇ। ਹੁਣ ਇਹਦੇ ਵਿੱਚ ਔਗਣ ਕੀ ਹੈ? ਮਨਸੁਖ ਦਾ ਗੁਣ ਹੀ ਹੈ ਇਹਦੇ ਕੋਲ, ਰੱਬ ਦੇ ਬੰਦਗੀ ਕਰਦਾ, ਸੰਗਲਾ ਦੀਪਦਾ, ਕਿਸੇ ਨੂੰ ਨਹੀਂ ਜਾਣਦਾ, ਪਰ ਫਿਰ ਵੀ ਉੱਥੇ ਜਾ ਕੇ ਉਹਨਾਂ ਦੇ ਲਈ ਭਲੇ ਦੀ ਅਰਦਾਸ ਕਰਦਾ ਪਿਆ। ਜਿਹਦੇ ਲਈ ਭਲੇ ਦੀ ਅਰਦਾਸ ਹੋ ਰਹੀ ਹੈ ਤਾਂ ਉਹ ਨਿੰਦਿਆ ਕਰਦੇ ਨੇ, ਉਹਨਾਂ ਲਈ ਗੱਲ ਇਹ ਹਾਸੋਹੀਣੀ ਬਣ ਗਈ ਹੈ। ਹਾਸੋਹੀਣੀ ਇਹਦੇ ਕਰਕੇ ਸਾਡੇ ਰਾਜੇ ਦਾ ਹੁਕਮ ਹੈ, ਅਸੀਂ ਅੱਗ ਨਹੀਂ ਬਾਲਣੀ ਅਤੇ ਇਹ ਦੇਗ ਬਣਾਉਂਦਾ ਪਿਆ, ਅੱਗ ਬਾਲਦਾ ਪਿਆ। ਤਾਂ ਲੋਕ ਵੇਖ ਕੇ ਹੱਸਦੇ ਸੀ ਅਤੇ ਹਿੰਦੂ ਕਹਾਵੈ ਧਰਮ ਮਹੀਨਾ। ਸਾਰੇ ਕਹਿੰਦੇ ਨੇ ਆਪਣੇ ਆਪ ਨੂੰ ਹਿੰਦੂ ਕਹਾਉਂਦਾ ਇਹ ਮਨਸੁਖ, ਪਰ ਅਸਲ ਦੇ ਵਿੱਚ ਇਹ ਹਿੰਦੂ ਨਹੀਂ ਹੈ, ਇਹਦਾ ਹਿੰਦੂ ਦਾ ਵਿਖਾਵਾ ਹੈ, ਇਹ ਤਾਂ ਧਰਮ ਤੋਂ ਬਹੀਨਾ ਹੈ, ਧਰਮ ਤੋਂ ਹੀਣਾ ਹੈ। ਲੋਕ ਜਿਹੜਾ ਵੀ ਵੇਖਦਾ ਕਿ ਅਸੀਂ ਧਰਮ ਦੇ ਵਿੱਚ ਪਰਪੱਕ ਹਾਂ, ਉਹ ਇਹਨੂੰ ਵੇਖਣ ਆਉਂਦੇ ਸੀ ਮਨਸੁਖ ਨੂੰ, ਹਾਸੋਹੀਣੀ ਗੱਲਾਂ ਕਰਦੇ ਸੀ ਜਾ ਕੇ। ਪੂਜਾ ਵਰਤ ਨੇਮ ਤੇ ਖੀਨਾ। ਆਪਣੇ ਆਪ ਨੂੰ ਮਨਸੁਖ ਕਹਿੰਦੇ ਬੜਾ ਭਗਤ ਕਹਾਉਂਦਾ, ਪਰ ਅਸਲ ਦੇ ਵਿੱਚ ਇਹ ਹੀਣਾ ਹੈ, ਖਾਲੀ ਹੈ। ਧਰਮ ਤੋਂ, ਨੇਮ ਤੋਂ ਅਤੇ ਪੂਜਾ ਵਰਤ ਤੋਂ ਇਹ ਖਾਲੀ ਹੈ। ਇਹਨੂੰ ਤਾਂ ਪੂਜਾ ਦਾ ਨਹੀਂ ਪਤਾ, ਇਹਨੂੰ ਤਾਂ ਵਰਤਾਂ ਦਾ ਨਹੀਂ ਪਤਾ, ਅਤੇ ਇਕਾਦਸ਼ੀ ਚੱਲਦੀ ਇਹਨੂੰ ਤਾਂ ਇਕਾਦਸ਼ੀ ਦਾ ਵੀ ਨਹੀਂ ਪਤਾ। ਹੁਣ ਇਹਨੇ ਦੇਗ ਬਣਾਉਣੀ ਹੈ, ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਨੇ ਅਰਦਾਸ ਕਰਨੀ ਹੁੰਦੀ ਸੀ। ਤਾਂ ਹੁਣ ਉਹ ਲੋਕ ਹਾਸਾ ਕਿਹੜੀਆਂ ਗੱਲਾਂ ਕਰਕੇ ਕਰਦੇ ਨੇ? ਮਨਸੁਖ ਨੂੰ ਵੇਖ ਕੇ ਕਹਿੰਦੇ ਨੇ ਸਾਲ ਗ੍ਰਾਮ ਨਾ ਸੇਵਾ ਕਰੀ। ਸਾਲ ਗ੍ਰਾਮ ਕਹਿੰਦੇ ਨੇ ਠਾਕੁਰਾਂ ਦੀ ਪੂਜਾ ਕਰਨੀ, ਠਾਕੁਰ।
ਕਿ ਸਾਡਾ ਧਰਮ ਹੈ, ਅਸੀਂ ਆਪਣੇ ਠਾਕੁਰਾਂ ਦੇ ਸਨਮੁਖ ਭੋਗ ਵੀ ਲਵਾਉਂਦੇ ਹਾਂ ਅਤੇ ਆਪਣੇ ਠਾਕੁਰਾਂ ਦੇ ਕੋਲ ਆਰਤੀ ਕਰਦੇ ਹਾਂ, ਪੂਜਾ ਕਰਦੇ ਹਾਂ, ਆਪਣੇ ਠਾਕੁਰਾਂ ਦੇ ਕੋਲ ਸਾਲਗ੍ਰਾਮ ਦੇ ਕੋਲ ਕਰਦੇ ਹਾਂ, ਤਾਂ ਇਹਦੇ ਤੰਬੂ ਦੇ ਵਿੱਚ ਤਾਂ ਕੋਈ ਸਾਲਗ੍ਰਾਮ ਵੀ ਨਹੀਂ ਹੈ, ਮਤਲਬ ਕੋਈ ਮੂਰਤ ਵੀ ਨਹੀਂ ਹੈ, ਅਤੇ ਫਿਰ ਵੀ ਇਹਨੇ ਭੋਗ ਲਗਾਇਆ ਅਤੇ ਫਿਰ ਵੀ ਇਹਨੇ ਇਕਾਦਸ਼ੀ ਦਾ ਵਰਤ ਨਹੀਂ ਰੱਖਿਆ। ਇਹ ਸਾਡੇ ਧਰਮ ਦੀ ਇਹ ਤੋਹੀਨ ਕਰਦਾ ਪਿਆ ਹੈ। ਇਦਾਂ ਦੀਆਂ ਹਾਸੋਹੀਣੀਆਂ ਗੱਲਾਂ ਕਰਦੇ ਨੇ। ਮਸਤਕ ਵਿਖੈ ਤਿਲਕ ਨਾ ਧਰੀ। ਸਾਡਾ ਸਭ ਤੋਂ ਮੇਨ ਜਿਹੜਾ ਹੈ ਧਰਮ ਦੇ ਮੁਤਾਬਕ ਹੈ ਤਿਲਕ ਲਾਉਣਾ। ਪੂਜਾ ਕਰਨੀ ਹੈ, ਤਿਲਕ ਲਾਇਆ ਜਾਂਦਾ, ਰੱਬ ਨੂੰ ਧਿਆਉਣਾ, ਤਿਲਕ ਲਾਇਆ ਜਾਂਦਾ। ਤਾਂ ਇਹ ਪੂਜਾ ਕਰਨ ਤੋਂ ਪਹਿਲਾਂ ਆਪਣੇ ਤਿਲਕ ਨਹੀਂ ਲਾਉਂਦਾ। ਮੰਨ ਲਿਆ ਧਰਮ ਦੇ ਮੁਤਾਬਕ ਚੱਲ ਰਹੇ ਹੈ, ਠਾਕੁਰ ਨਹੀਂ ਨੇ, ਨਹੀਂ ਰੱਖ ਸਕਦਾ ਕੋਲ ਆਪਣੇ, ਕਿਉਂਕਿ ਸਾਜੋ ਸਮਾਨ ਇਤਨਾ ਹੈ, ਉਹ ਠਾਕੁਰ ਜਿਹੜੇ ਨੇ ਨਹੀਂ ਸਾਂਭ ਸੰਭਾਲ ਹੋ ਸਕਦੀ ਇਕੱਲੇ ਬੰਦੇ ਤੋਂ, ਪਰ ਤਿਲਕ ਤਾਂ ਲਾ ਸਕਦਾ, ਮੱਥੇ ਤੇ ਲਾਉਣਾ ਤਿਲਕ। ਇਹਨੇ ਤਾਂ ਤਿਲਕ ਵੀ ਨਹੀਂ ਲਾਇਆ ਹੋਇਆ। ਸਗਰੇ ਨਗਰ ਪ੍ਰਗਟ ਸੁਧ ਹੋਈ, ਇੱਕ ਨੇ ਕਿਹਾ, ਦੋ ਨੇ ਕਿਹਾ, ਇਦਾਂ ਗੱਲਾਂ ਕਰਦੇ ਕਰਦੇ ਸਾਰੇ ਨਗਰ ਦੇ ਵਿੱਚ ਇਸ ਦੀ ਲੋਕਾਂ ਨੇ ਜਿਹੜੇ ਈਰਖਾ ਕਰਨ ਲੱਗੇ ਨੇ, ਜਿਹੜੇ ਕਹਿੰਦੇ ਸੀ ਸਾਰਾ ਧਰਮ ਤਾਂ ਸਾਡੇ ਕੋਲ ਹੀ ਹੈ, ਦੁਨੀਆ ਦੇ ਕੋਲ ਕਿਸੇ ਕੋਲ ਧਰਮ ਨਹੀਂ ਹੈ, ਅਸੀਂ ਧਰਮ ਕਮਾ ਰਹੇ ਹਾਂ। ਤਾਂ ਉਹਨਾਂ ਨੇ ਸਾਰੇ ਨਗਰ ਦੇ ਵਿੱਚ ਇਹ ਗੱਲ ਪਹੁੰਚਾ ਦਿੱਤੀ ਕਿ ਸਾਡੇ ਨਗਰ ਦੇ ਵਿੱਚ ਕਿਸੇ ਦੇ ਘਰ ਚੁੱਲ੍ਹਾ ਨਹੀਂ ਬਲਿਆ, ਉਹਨੇ ਦੇਗ ਬਣਾਈ ਹੈ। ਸਾਡੇ ਨਗਰ ਦੇ ਵਿੱਚ ਸੰਗਲਾ ਦੀਪ ਦੇ ਵਿੱਚ, ਕਿ ਬੜੇ ਉੱਚ ਘਰਾਣੇ ਦੇ ਵਿੱਚ ਅਮੀਰ ਰਹਿੰਦੇ ਸੀ ਲੋਕ ਇੱਥੇ, ਤਾਂ ਉਹ ਕਹਿੰਦੇ ਨੇ ਅਸੀਂ ਭੁੱਖੇ ਰਹਿ ਰਹੇ ਹਾਂ, ਅਤੇ ਜਿਹੜਾ ਇੱਥੇ ਆਇਆ ਵਪਾਰ ਕਰਨ ਵਾਲਾ, ਗਲੀਆਂ ਦੇ ਵਿੱਚ ਗੇੜੇ ਦੇਣ ਵਾਲਾ, ਅਤੇ ਉਹਨੇ ਸਾਡੇ ਨਗਰ ਦੇ ਵਿੱਚ ਆ ਕੇ ਤੋਹੀਨ ਕੀਤੀ ਹੈ, ਤਾਂ ਫਿਰ ਸਾਡਾ ਧਨਵਾਨ ਹੋਣ ਦਾ ਕੀ ਫਾਇਦਾ? ਰੌਲਾ ਪੈ ਗਿਆ। ਤਾਂ ਰੌਲਾ ਇਦਾਂ ਦਾ ਪਿਆ, ਤਾਂ ਉਹ ਕਹਿੰਦੇ ਨੇ ਆਪਾਂ ਨਹੀਂ ਗੱਲ ਕਰਦੇ, ਤਾਂ ਆਪਾਂ ਸਾਰੀ ਗੱਲ ਜਿਹੜੀ ਆ ਸ਼ਿਵ ਰਾਮ ਤੇ ਛੱਡਦੇ ਆ ਰਾਜੇ ਦੇ ਕੋਲ। ਰਾਜੇ ਨੂੰ ਕਹਿੰਦੇ ਆ ਸ਼ਿਵ ਨਾਮ ਨੂੰ ਕਿ ਤੁਸੀਂ ਖਬਰ ਸਾਰ ਲਓ, ਤੁਹਾਡੀ ਕਾਹਦੀ ਡਿਊਟੀ ਲਈ ਹੈ, ਤੁਹਾਨੂੰ ਮੁਖੀ ਕਾਹਦਾ ਬਣਾਇਆ? ਤਾਂ ਲੋਕਾਂ ਨੇ ਸਲਾਹ ਕੀਤੀ, ਧਰਮ ਭ੍ਰਿਸ਼ਟ ਇਹ ਬਨੀਆ ਕੋ। ਬਨੀਆ ਕਹਿੰਦੇ ਜਿਸ ਤਰ੍ਹਾਂ ਹਿੰਦੂ ਧਰਮ ਦੇ ਮੁਤਾਬਕ ਪਰਪੱਕ ਜਿਹੜੇ ਹੁੰਦੇ ਨੇ ਜ਼ਿਆਦਾਤਰ ਬਣੀਆ ਹੁੰਦੇ ਨੇ, ਮਤਲਬ ਬਾਣੀਏ ਕਹਿ ਲਈਏ ਜਿਹੜੇ ਸੇਠ, ਉਹਨਾਂ ਨੇ ਖਾਣ ਪੀਣ ਤੋਂ ਪਹਿਲਾਂ ਮੰਨ ਲਓ ਕਿਰਤਕਾਰ ਉਹਨਾਂ ਦੀ ਜਿਵੇਂ ਵੀ ਹੈ, ਮੰਨ ਲਓ ਉਹ ਆਪਣੇ ਠਾਕੁਰਾਂ ਦੀ ਪੂਜਾ ਜ਼ਰੂਰ ਕਰਦੇ ਨੇ, ਆਪਣੇ ਮੰਦਰ ਨੂੰ ਸਾਫ਼ ਕਰਨਾ ਹੈ, ਮੰਨ ਲਓ ਇਹ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ। ਤਾਂ ਉਹ ਕਹਿੰਦੇ ਨੇ ਵੈਸੇ ਇਹਨੇ ਆਪਣਾ ਬਣੀਆ ਬਣਿਆ ਹੋਇਆ, ਇਹਦਾ ਵਪਾਰ ਹੈ, ਤਾਂ ਇਹਨੇ ਆਰਤੀ ਕਰਨੀ ਆ, ਪੂਜਾ ਕਰਨੀ ਆ, ਇਹ ਕਰਦਾ ਜ਼ਰੂਰ ਹੈ, ਪਰ ਲੋਕਾਂ ਦੇ ਲਈ ਵਿਖਾਵਾ ਕਰਦਾ, ਅਸਲ ਦੇ ਵਿੱਚ ਸਾਡੇ ਧਰਮ ਦਾ ਨਹੀਂ।
ਤਾਂ ਇੱਦਾਂ ਦੀਆਂ ਗੱਲਾਂ ਸਲਾਹ ਕਰਕੇ ਭੂਪਤ ਕੇ ਢਿੱਗ ਜਾਏ ਸੁਨਾਇਓ। ਭੂਪਤ ਰਾਜੇ ਦੇ ਕੋਲ ਜਾ ਕੇ, ਸਿਵਨਾਬ ਦੇ ਕੋਲ ਜਾ ਕੇ ਸਾਰੀਆਂ ਗੱਲਾਂ ਸੁਣਾ ਦਿੱਤੀਆਂ। ਕਹਿੰਦੇ, ਰਾਜਾ ਜੀ, ਐ ਸਿਵਰਾਮ ਜੀ, ਤੁਹਾਡਾ ਨਗਰ ਦੇ ਵਿੱਚ ਅਸੀਂ ਡਿਊਟੀ ਲਾਈ ਹੈ ਅਤੇ ਤੁਹਾਡਾ ਬੜਾ ਬੋਲ ਬਾਲਾ ਹੈ, ਤੁਹਾਡਾ ਦਬਦਬਾ ਵੀ ਬੜਾ ਹੈ, ਕਿਉਂਕਿ ਇੱਥੋਂ ਪਤਾ ਲੱਗਦਾ ਵਰਤ ਤੁਸੀਂ ਰੱਖੇ ਆ, ਤੁਹਾਡੇ ਨਾਲ ਅਸੀਂ ਸਾਰੇ ਲੋਕਾਂ ਨੇ ਰੱਖ ਲਿਆ। ਇਕਾਦਸ਼ੀ ਦਾ ਵਰਤ ਚੱਲਦਾ ਅਤੇ ਤੁਸੀਂ ਰੱਖਿਆ, ਅਸੀਂ ਰੱਖਿਆ, ਅਤੇ ਇਤਨੀ ਤੁਹਾਡੀ ਰਿਸਪੈਕਟ ਕਰਦੇ ਹਾਂ ਅਸੀਂ ਸਾਰੇ ਲੋਕ। ਤੁਸੀਂ ਨਹੀਂ ਪ੍ਰਸ਼ਾਦਾ ਛਕਦੇ, ਅਸੀਂ ਵੀ ਨਹੀਂ ਛਕਦੇ। ਸਾਡੇ ਨਗਰ ਦੇ ਵਿੱਚ ਕਿਸੇ ਦੇ ਚੁੱਲ੍ਹਾ ਨਹੀਂ ਬਲਦਾ, ਭਾਵੇਂ ਅਮੀਰ ਹੈ, ਭਾਵੇਂ ਕੋਈ ਗਰੀਬ ਹੈ। ਤਾਂ ਰਾਜਾ ਕਹਿਣ ਲੱਗਾ, ਗੱਲ ਦੱਸੋ ਕੀ ਹੋਈ ਹੈ? ਉਹ ਕਹਿੰਦੇ, ਗੱਲ ਇਹ ਹੈ ਕਿ ਸਾਡੇ ਨਗਰ ਦੇ ਵਿੱਚ ਹੁਣ ਤੱਕ ਸਾਡੀ ਰੀਤ ਚੱਲਦੀ ਆਈ ਹੈ, ਜਿਵੇਂ ਤੁਸੀਂ ਕਿਹਾ ਅਸੀਂ ਤੁਹਾਡੇ ਵਚਨ ਨਹੀਂ ਮੋੜੇ। ਤਾਂ ਸਾਡੇ ਨਗਰ ਦੇ ਵਿੱਚ ਅੱਜ ਤੋਹੀਨ ਹੋ ਰਹੀ ਹੈ ਇਸ ਸਾਡੇ ਸੰਗਲਾ ਦੀਪ ਦੇ ਵਿੱਚ। ਸਾਡੇ ਨਗਰ ਦੇ ਵਿੱਚ ਬੜੇ ਬੜੇ ਉੱਚ ਘਰਾਣੇ ਦੇ ਬੈਠੇ ਨੇ, ਸਾਡੇ ਨਗਰ ਦੇ ਵਿੱਚ ਬੜੇ ਧਨਵਾਨ ਬੈਠੇ ਨੇ, ਕਿਸੇ ਨੇ ਕਦੇ ਵੀ ਤੋਹੀਨ ਨਹੀਂ ਕੀਤੀ, ਤੁਹਾਡੇ ਹੁਕਮ ਦੀ ਉਲੰਘਣਾ ਕਿਸੇ ਨੇ ਨਹੀਂ ਕੀਤੀ। ਤਾਂ ਅੱਜ ਸਾਡੇ ਨਗਰ ਦੇ ਵਿੱਚ ਆਇਆ ਕੋਈ ਨਾ ਬਹੁਤਾ ਧਨਵਾਨ ਹੈ, ਨਾ ਸਾਨੂੰ ਕੋਈ ਬਹੁਤਾ ਉੱਚ ਘਰਾਣੇ ਦਾ ਲੱਗਦਾ, ਗਲੀਆਂ ਦੇ ਵਿੱਚ ਫੇਰੀਆਂ ਲਾਉਣ ਵਾਲਾ ਹੈ, ਆਪਣੇ ਆਪ ਦਾ ਨਾਂ ਮਨਸੁਖ ਦੱਸਦਾ। ਜ਼ਬਾਨ ਤੇ ਇੱਕੋ ਹੀ ਸ਼ਬਦ ਹੈ, ਧੰਨ ਨਾਨਕ, ਧੰਨ ਨਾਨਕ, ਧੰਨ ਗੁਰੂ ਨਾਨਕ, ਇੱਕੋ ਹੀ ਸ਼ਬਦ ਹੈ ਉਹਦੇ ਕੋਲ। ਨਾਨਕ ਕੌਣ ਹੈ ਅਸੀਂ ਨਹੀਂ ਜਾਣਦੇ, ਅਸੀਂ ਤਾਂ ਸਾਡੇ ਰਾਮ ਨੂੰ, ਅਸੀਂ ਤਾਂ ਹਿੰਦੂ ਧਰਮ ਦੇ ਹਾਂ ਨਾ। ਉਹ ਵੀ ਆਪਣੇ ਆਪ ਨੂੰ ਹਿੰਦੂ ਧਰਮ ਦਾ ਹੈ, ਪਰ ਉਹ ਅਸਲ ਦੇ ਵਿੱਚ ਸਾਡੇ ਧਰਮ ਦੀ ਤੋਹੀਨ ਕਰਦਾ ਪਿਆ। ਰਾਜੇ ਦੇ ਕੋਲ ਵਧਾ ਚੜ੍ਹਾ ਕੇ ਗੱਲਾਂ ਕੀਤੀਆਂ ਗਈਆਂ। ਰਾਜਾ ਪੁੱਛਦਾ ਕਿ ਇਹ ਆਇਆ ਕਿੱਥੋਂ ਹੈ? ਕਿ ਨਾ ਤਾਂ ਤੁਸੀਂ ਦੱਸਿਆ ਮਨਸੁਖ ਹੈ ਕਿ ਆਇਆ ਕਿੱਥੋਂ ਹੈ, ਪਤਾ ਵੀ ਲੱਗੇ ਸਾਡੇ ਨਗਰ ਦੇ ਵਿੱਚ ਕਿਸੇ ਦਾ ਰਿਸ਼ਤੇਦਾਰ ਹੋਣਾ, ਤਾਂ ਇੱਦਾਂ ਤਾਂ ਕੋਈ ਆਉਂਦਾ ਨਹੀਂ ਹੈ ਵਪਾਰ ਕਰਨ ਦੇ ਲਈ। ਸਾਡੀ ਇਜਾਜ਼ਤ ਤੋਂ ਬਿਨਾਂ ਤਾਂ ਸਾਡੇ ਨਗਰ ਦੇ ਵਿੱਚ ਕੋਈ ਵਪਾਰ ਵੀ ਨਹੀਂ ਕਰ ਸਕਦਾ। ਤਾਂ ਜੇ ਉਹ ਸਮੁੰਦਰ ਪਾਰ ਕਰਕੇ ਆਇਆ ਹੈ, ਇਤਨਾ ਵੱਡਾ ਰਿਸਕ ਲੈ ਕੇ ਆਇਆ ਹੈ, ਤਾਂ ਲਾਜ਼ਮੀ ਹੈ ਕੋਈ ਕਿਸੇ ਨੂੰ ਤਾਂ ਜਾਣਦਾ ਹੋਵੇਗਾ। ਤਾਂ ਉਹ ਕਹਿੰਦੇ ਨੇ, ਸਾਨੂੰ ਇਤਨਾ ਪਤਾ ਹੈ, ਸਿੰਧ ਪਾਰ ਤੇ ਸਾਹੇ ਇੱਕ ਆਇਓ। ਸਾਹੇ ਕਹਿੰਦੇ ਨੇ ਵਣਜਾਰਾ, ਵਪਾਰ ਕਰਨ ਵਾਲਾ। ਸਾਨੂੰ ਨਹੀਂ ਪਤਾ, ਤੰਬੂ ਲਾਇਆ, ਤੰਬੂ ਦੇ ਵਿੱਚ ਉਹਨਾਂ ਸਾਜੋ ਸਮਾਨ ਰੱਖੇ ਆ, ਉੱਥੇ ਉਹਨੇ ਦੇਗ ਬਣਾਉਣੀ ਹੈ, ਉੱਥੇ ਖਲੋ ਕੇ ਅਰਦਾਸ ਕਰਨੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਅਤੇ ਆਪ ਵੀ ਛਕਦਾ ਤੇ ਸੁਣਿਆ ਹੈ ਹੋਰਾਂ ਨੂੰ ਵੀ ਛਕਾਉਂਦਾ। ਹੁਣ ਨਾਂ ਕਿਸੇ ਦਾ ਨਹੀਂ ਲੈਂਦੇ ਕਿ ਕਿਹਨੇ ਕਿਹਨੇ ਦੇਗ ਛਕੀ ਹੈ। ਛਕੀ ਤਕਰੀਬਨ ਇਹਨਾਂ ਦੇ ਵਿੱਚ ਕਈਆਂ ਨੇ, ਜਿਹੜੇ ਗੱਲ ਦੱਸ ਰਹੇ ਨੇ ਨਾ ਰਾਜੇ ਨੂੰ ਜਾ ਕੇ, ਛਕਣ ਵਾਲੇ ਕਈ ਨੇ, ਪਰ ਡਰਦੇ ਨੇ ਕਿ ਰਾਜੇ ਦੇ ਹੁਕਮ ਦੀ ਤੋਹੀਨ ਹੋਵੇਗੀ, ਇਹ ਤਾਂ ਇਸ ਰਾਜੇ ਨੇ ਸਾਨੂੰ ਫਿਰ ਫਤਵਾ ਲਾਉਣੇ ਨੇ, ਸਾਨੂੰ ਡੰਡ ਦੇਣਾ ਹੈ।
ਤਾਂ ਉਹ ਗੱਲ ਕਰ ਰਹੇ ਨੇ ਕਿ ਉਹ ਆਪ ਛਕਦਾ ਹੈ ਅਤੇ ਕਈ ਹੋਰਾਂ ਨੂੰ ਵੀ ਛਕਾ ਦਿੰਦਾ ਹੈ, ਆਪ ਵੀ ਤੋਹੀਨ ਕਰਦਾ ਪਿਆ ਅਤੇ ਜਿਹੜੇ ਹੋਰ ਨੇ ਇੱਥੇ ਉਹਨਾਂ ਤੋਂ ਵੀ ਤੋਹੀਨ ਕਰਾ ਰਹੇ ਆ ਸਾਡੇ ਧਰਮ ਦੀ। ਤਾਂ ਉਸ ਸਮੇਂ ਹਿੰਦੂ ਧਰਮ ਕੋ ਨਾ ਕੋ ਤਿਹ ਮਾਹੀ, ਲੱਗਦਾ ਤਾਂ ਹੈ ਹਿੰਦੂ ਧਰਮ ਦਾ, ਪਰ ਸਾਡੇ ਹਿੰਦੂ ਧਰਮ ਦਾ ਉਹਦੇ ਵਿੱਚ ਇੱਕ ਵੀ ਕਣ ਨਹੀਂ ਹੈ, ਨਾ ਰਹਿਣੀ ਦਾ, ਨਾ ਬਹਿਣੀ ਦਾ, ਨਾ ਸਹਿਣੀ ਦਾ, ਨਾ ਕਹਿਣੀ ਦਾ, ਕੁਝ ਵੀ ਨਹੀਂ। ਨਾ ਉਹਨੂੰ ਵੇਖ ਕੇ ਸਾਡਾ ਹਿੰਦੂ ਧਰਮ ਦੀ ਝਲਕ ਵਿਖਾਈ ਦਿੰਦੀ ਹੈ, ਬਹਿਣਾ ਖਲੋਣਾ, ਨਾ ਕਹਿਣੇ ਦੇ ਵਿੱਚੋਂ ਕਿ ਸਾਡੇ ਮੰਤਰ ਯਾਦ ਹੋਣ, ਸਾਡਾ ਗਰੁੜ ਪੁਰਾਣ ਯਾਦ ਹੋਵੇ, ਗੀਤਾ ਯਾਦ ਹੋਵੇ, ਸਾਡਾ ਕੋਈ ਵੇਦ ਯਾਦ ਹੋਣ। ਬਸ ਇੱਕੋ ਹੀ ਸ਼ਬਦ ਹੈ ਉਹਦੇ ਕੋਲ, ਉਹ ਨਾਨਕ ਨਾਨਕ ਕਰਦਾ ਹੈ। ਜ਼ਿੰਦਗੀ ਦੇ ਵਿੱਚ ਉਹਦੇ ਕਿਸੇ ਵੀ ਵਿਹਾਰ ਦੇ ਵਿੱਚ ਸਾਡੇ ਧਰਮ ਦੀ ਝਲਕ ਵਿਖਾਈ ਨਹੀਂ ਦਿੰਦੀ। ਜਗ ਤੇ ਨਈ ਰੀਤ ਕੋ ਰਾਹੀ। ਹੁਣ ਜੇ ਨਾ ਰੋਕਿਆ ਨਾ ਉਸ ਨੂੰ, ਰਾਜੇ ਨੂੰ ਕਹਿ ਰਹੇ ਨੇ ਲੋਕ ਇਕੱਠੇ ਹੋ ਕੇ, ਕਹਿੰਦੇ ਜੇ ਹੁਣ ਨਾ ਰੋਕਿਆ ਨਾ ਤਾਂ ਸਾਡੇ ਹੁਣ ਤੁਹਾਡੇ ਹੁਕਮ ਦੇ ਅਨੁਸਾਰ ਚੱਲਦੇ ਰਹੇ ਹਾਂ, ਜੇ ਉਹਨੂੰ ਨਾ ਰੋਕਿਆ ਤਾਂ ਇਹ ਨਵੀਂ ਰੀਤ ਚੱਲ ਪੈਣੀ ਆ, ਕੋਈ ਫਿਰ ਕਿੱਧਰ ਨੂੰ ਹੋਵੇਗਾ, ਕੋਈ ਕਿੱਧਰ ਨੂੰ ਹੋਵੇਗਾ। ਹੁਣ ਤਾਂ ਇਕੱਲਾ ਉਹ ਆਇਆ ਅਜਨਬੀ ਆ ਸਾਡੇ ਨਗਰ ਦੇ ਵਿੱਚ, ਪਰ ਸਾਡੇ ਨਗਰ ਦੇ ਵੀ ਉਹਦੇ ਮੁਤਾਬਕ ਚੱਲਣਗੇ, ਇਹਨੂੰ ਸਾਂਭਾਂਗੇ, ਮੁਸ਼ਕਲ ਹੋ ਜਾਏਗੀ। ਇਹਦੇ ਕਰਕੇ ਉੱਤੇ ਠੱਲ ਪਾਈ ਜਾਵੇ। ਸੁਨੀ ਭੂਪ ਉਰ ਅਰਚ ਅਚਰਜ ਧਾਰਾ। ਹੁਣ ਰਾਜਾ ਜਦੋਂ ਉਹਨੇ ਸੁਣਿਆ ਹੈ, ਉਹਨਾਂ ਨੇ ਗੱਲਾਂ, ਕੁਝ ਗੱਲਾਂ ਸੀ, ਕੁਝ ਵਧਾ ਚੜ੍ਹਾ ਕੇ ਕੀਤੀਆਂ ਜਾਂਦੀਆਂ ਨੇ, ਕੁਝ ਗੱਲਾਂ ਸੀ ਅਤੇ ਕੁਝ ਉਹਨੇ ਵਧਾ ਚੜ੍ਹਾ ਕੇ ਬੋਲ ਦਿੱਤੀਆਂ, ਸਾਡੇ ਧਰਮ ਨੂੰ ਇੱਦਾਂ ਉਹ ਬੋਲਦੇ ਨੇ ਅਤੇ ਇੱਦਾਂ ਉਹ ਕਰਦੇ ਨੇ, ਬਹੁਤ ਕੁਝ ਵਧਾ ਚੜ੍ਹਾ ਕੇ ਉਹਨਾਂ ਨੇ ਗੱਲਾਂ ਕੀਤੀਆਂ। ਰਾਜਾ ਬੜਾ ਅਚਰਜ ਹੋਇਆ, ਬੜਾ ਹੈਰਾਨ ਹੋਇਆ। ਅਜਨਬੀ ਸਾਡੇ ਨਗਰ ਦੇ ਵਿੱਚ ਆਇਆ, ਸਾਡੀ ਇਜਾਜ਼ਤ ਤੋਂ ਬਿਨਾਂ ਉਹਨੇ ਸਾਡੇ ਨਗਰ ਦੇ ਵਿੱਚ ਐਂਟਰ ਕੀਤਾ, ਸੰਗਲਾਦੀਪ ਦੇ ਵਿੱਚ। ਤਾਂ ਸਭ ਤੋਂ ਵੱਡੀ ਤੋਹੀਨ ਤਾਂ ਉਹਦੀ ਇਹ ਹੈ ਕਿ ਉਹ ਸਾਡੇ ਨਗਰ ਦੇ ਵਿੱਚ ਆਇਆ, ਪੁੱਛਿਆ ਨਹੀਂ ਕਿਸੇ ਤੋਂ। ਤਾਂ ਦੂਸਰਾ, ਉਹ ਸਾਡੇ ਧਰਮ ਦੀ ਤੋਹੀਨ ਕਰਦਾ ਪਿਆ ਹੈ। ਮਨ ਸੁਖ ਕੋ ਪਟ ਮਨੁਜ ਹਕਾਰਾ। ਤਾਂ ਰਾਜੇ ਨੇ ਨਾਲ ਦੀ ਨਾਲ ਕਿਹਾ ਕਿ ਮੈਂ ਤੁਹਾਨੂੰ ਦੁਬਾਰਾ ਫੇਰ ਕਹਿੰਦਾ ਕਿ ਸਾਰੇ ਨਗਰ ਨੂੰ ਪੁੱਛ ਲਓ, ਸਾਡੇ ਨਗਰ ਦਾ ਕਿਸੇ ਦਾ ਰਿਸ਼ਤੇਦਾਰ ਨਾ ਹੋਵੇ। ਮੈਂ ਨਹੀਂ ਚਾਹੁੰਦਾ ਕਿ ਤੁਹਾਡਾ ਰਿਸ਼ਤੇਦਾਰ ਮੇਰਾ ਰਿਸ਼ਤੇਦਾਰ ਹੈ, ਆਪਣਾ ਸਾਰਿਆਂ ਦਾ ਰਿਸ਼ਤੇਦਾਰ ਹੈ, ਕਿ ਕਿਸੇ ਦੀ ਰਿਸ਼ਤੇਦਾਰ ਦੀ ਤੋਹੀਨ ਨਾ ਹੋ ਜਾਏ। ਤਾਂ ਜਦੋਂ ਮੈਂ ਉੱਥੇ ਸੱਦ ਲਿਆ ਤਾਂ ਫਿਰ ਮੈਂ ਆਪਣੇ ਹਿਸਾਬ ਦੇ ਨਾਲ ਨਿਬੇੜੇ ਕਰੂੰਗਾ। ਮੈਂ ਨਹੀਂ ਫਿਰ ਵੇਖਣਾ, ਜਿਹੜਾ ਕੋਈ ਸਾਡੇ ਧਰਮ ਦੀ ਤੋਹੀਨ ਕਰਦਾ, ਉਹ ਗੁਨਾਹਗਾਰ ਹੈ। ਜਿਹੜਾ ਮੇਰੇ ਹੁਕਮ ਦੀ ਤੋਹੀਨ ਕਰਦਾ ਹੈ, ਤਾਂ ਉਹ ਗੁਨਾਹਗਾਰ ਹੈ।
ਤਾਂ ਪਹਿਲਾਂ ਤੁਸੀਂ ਸਾਰੇ ਪੁੱਛ ਲਓ ਨਗਰ ਦੇ ਵਿੱਚ, ਜਿਹੜਾ ਇੱਥੇ ਮਨਸੁਖ ਆਇਆ, ਸਿੰਧ ਪਾਰ ਕਰਕੇ ਆਇਆ, ਜਿਹੜਾ ਸਮੁੰਦਰ ਪਾਰ ਕਰਕੇ ਆਇਆ, ਪਹਿਲਾਂ ਪਤਾ ਕਰ ਲਓ ਨਗਰ ਦੇ ਵਿੱਚ ਕਿ ਸਾਡਾ ਰਿਸ਼ਤੇਦਾਰ ਤਾਂ ਨਹੀਂ ਹੈ, ਕਿ ਸਾਡਾ ਕੋਈ ਆਪਣਾ ਲਾਗੇ ਤੇਗੇ ਦਾ ਤਾਂ ਨਹੀਂ ਹੈ। ਹੁਣ ਰੱਬ ਦੀਆਂ ਗੱਲਾਂ, ਮਰਿਆਦਾ ਦੀਆਂ ਗੱਲਾਂ ਕਰਨ ਵਾਲੇ, ਹੋ ਸਕਦਾ ਜੇ ਕੋਈ ਆਪਣਾ ਹੁੰਦਾ ਕਿ ਰਿਸ਼ਤੇਦਾਰ, ਹੋ ਸਕਦਾ ਮਨਸੁਖ ਨੂੰ ਮਾਫ ਵੀ ਕੀਤਾ ਜਾਂਦਾ ਕਿ ਤੂੰ ਤਾਂ ਸਾਡੇ ਨਗਰ ਦਾ, ਕੋਈ ਗੱਲ ਨਹੀਂ, ਤੋਹੀਨ ਕੀਤੀ ਹੈ, ਚੱਲ ਜੇਗੀ, ਜਾਂ ਸਾਡੇ ਨਗਰ ਦਾ ਰਿਸ਼ਤੇਦਾਰ ਹੈ, ਚੱਲ ਜੇਗੀ। ਤਾਂ ਕੁਦਰਤੀ ਕੋਈ ਰਿਸ਼ਤੇਦਾਰ ਨਹੀਂ ਕਿਸੇ ਦਾ ਇੱਥੇ। ਮਨਸੁਖ ਤਾਂ ਆਪਣੀ ਮੌਜ ਦੇ ਵਿੱਚ ਆਇਆ। ਤਾਂ ਉਹਨਾਂ ਨੂੰ ਸੱਦਿਆ ਗਿਆ, ਪਤਾ ਕੀਤਾ ਕਿ ਸਾਡੇ ਨਗਰ ਦੇ ਵਿੱਚੋਂ ਕੋਈ ਕਿਸੇ ਨਾਲ ਕੋਈ ਲਾਗਾ ਦੇਗਾ ਨਹੀਂ ਇਸ ਦਾ, ਨਾ ਉਹਨੂੰ ਕੋਈ ਜਾਣਦਾ ਤੇ ਨਾ ਉਹ ਕਿਸੇ ਨੂੰ ਜਾਣਦਾ। ਤਾਂ ਫਿਰ ਉਸ ਸਮੇਂ ਸਾਰਿਆਂ ਦੇ ਵਿੱਚੋਂ ਇੱਕ ਬੰਦਾ ਭੇਜਿਆ, ਕਹਿੰਦੇ ਉਹਨੂੰ ਸੱਦ ਕੇ ਲੈ ਕੇ ਆਓ। ਜਦੋਂ ਸੱਦਣ ਦੇ ਆਪਣੇ ਤੰਬੂ ਦੇ ਵਿੱਚ ਸੀ, ਤਾਂ ਇਹਨੇ ਰਾਜੇ ਸਿਵਨਾਭ ਨੇ ਸੱਦਿਆ। ਇਹ ਬੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮੰਨਣ ਵਾਲਾ ਮਨਸੁਖ, ਹਾਜ਼ਰ ਨਾਜ਼ਰ ਸਮਝਣ ਵਾਲਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ। ਤਾਂ ਜਦੋਂ ਚੱਲਿਆ ਹੈ, ਏਕ ਨਰੇਲ ਰਜਪਨ ਸੰਗਾ। ਇੱਕ ਕਹਿੰਦੇ ਨੇ ਨਰੇਲ, ਕਹਿੰਦੇ ਨੇ ਨਾਰੀਅਲ, ਇੱਕ ਉਹਨੇ ਨਾਰੀਅਲ ਲਿਆ ਅਤੇ ਇੱਕ ਰਜਤਪਣ ਕਹਿੰਦੇ ਨੇ, ਮੰਨ ਲਓ ਪੈਸਾ ਕਹਿ ਲਈਏ, ਇੱਕ ਰਜਤਪਣ ਲੈ ਲਿਆ। ਰਜਤਪਣ ਨਾਲ ਲੈ ਕੇ ਮੰਨ ਲਓ ਮੱਥਾ ਟੇਕਣ ਦੇ ਲਈ, ਜਿਸ ਤਰ੍ਹਾਂ ਆਪਾਂ ਅਦਬ ਸਤਿਕਾਰ ਕਰਨਾ ਰਾਜੇ ਦੇ ਲਈ, ਉਹ ਨਾਲ ਚੱਲ ਪਏ ਕਿ ਮੈਂ ਤੁਹਾਡੇ ਮਗਰ ਆਵਾਂਗਾ, ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਅਜਨਬੀ ਹਾਂ, ਤੁਹਾਡੇ ਨਗਰ ਦੇ ਵਿੱਚ ਪਹਿਲੀ ਵਾਰ ਆਇਆ, 2 ਮਿੰਟ ਖਲੋ ਜਾਓ। ਨਾਰੀਅਲ ਚੁੱਕਿਆ, ਪੈਸਾ ਚੁੱਕਿਆ, ਤਾਂ ਉਹ ਨਾਲ ਚੱਲ ਪਿਆ। ਗਇਓ ਸਾਹੋ ਕੇ ਲੇਟ ਭੇਟ ਨਿਸੰਗਾ। ਰਾਜਾ ਆਪਣੇ ਤਖਤ ਤੇ ਬੈਠਾ, ਸਾਰੀ ਪਰਜਾ, ਸਾਰੇ ਲੋਕ ਖਲੋਤੇ ਨੇ। ਉਹ ਗਿਆ, ਸਾਰੇ ਲੋਕ ਜਿਹੜੇ ਨੇ ਅੱਖਾਂ ਟੱਡ ਕੇ ਇਹਦੇ ਵੱਲ ਵੇਖਦੇ ਪਏ ਨੇ, ਕਿੱਦਾਂ ਦਾ ਇਨਸਾਨ ਹੈ। ਵੇਖਣ ਨੂੰ ਤਾਂ ਬੜਾ ਗਰੀਬੜਾ ਜਿਹਾ ਲੱਗਦਾ, ਕਾਹਦਾ ਇਹਨੂੰ ਹੰਕਾਰ ਹੈ, ਕਾਹਦੀ ਈਗੋ ਇਹਦੇ ਕੋਲ, ਮਾਇਆ ਇਹਦੇ ਕੋਲ ਨਹੀਂ, ਕੋਈ ਰੁਤਬਾ ਇਹਦੇ ਕੋਲ ਨਹੀਂ, ਗਲੀਆਂ ਦੇ ਵਿੱਚ ਮੰਗਦਾ ਹੈ, ਇਹ ਕਾਹਦੇ ਕਰਕੇ ਸਾਡੇ ਧਰਮ ਦੀ ਤੋਹੀਨ ਕਰਦਾ ਹੈ? ਵਣਜ ਵਪਾਰ ਕਰਨਾ ਹੈ, ਕੋਈ ਮਰਿਆਦਾ ਦੇ ਅਨੁਸਾਰ ਚੱਲੇ। ਵਣਜ ਵਪਾਰ ਸਾਡੇ ਨਗਰ ਦੇ ਵਿੱਚ ਬੜਾ ਹੋਣਾ, ਬੜੇ ਉੱਚ ਘਰਾਣੇ ਦੇ ਬੈਠੇ ਨੇ, ਧਨਵਾਨ ਬੜੇ ਬੈਠੇ ਨੇ। ਹੁਣ ਉਹਨੂੰ ਵੇਖ ਕੇ ਆਪਣਾ ਅੰਦਾਜ਼ਾ ਲਾਈ ਜਾ ਰਹੇ ਨੇ ਲੋਕ, ਜਿਨ੍ਹਾਂ ਨੂੰ ਧਨ ਮਾਇਆ ਦਾ, ਜਿਨ੍ਹਾਂ ਨੂੰ ਰੁਤਬਿਆਂ ਦਾ ਹੰਕਾਰ ਹੈ, ਉਹ ਅੰਦਾਜ਼ਾ ਲਾਈ ਜਾ ਰਹੇ ਨੇ ਕਿ ਇਹ ਹੈ ਮਨਸੁਖ, ਇਹਦੇ ਕਰਕੇ ਇਕੱਠੇ ਹੋਏ ਆ, ਧੱਕਾ ਮਾਰੋ, ਆਪਣੇ ਨਗਰ ਦੇ ਵਿੱਚੋਂ ਬਾਹਰ ਕੱਢੋ।
ਤਾਂ ਜਦੋਂ ਮਨਸੁਖ ਆਇਆ, ਉਹਦੇ ਕੋਲ ਇਤਨੀ ਨਿਮਰਤਾ ਹੈ, ਇਤਨੀ ਪਿਆਰ ਮੁਹੱਬਤ ਹੈ, ਉਹਨੇ ਨਾਰੀਅਲ ਲਿਆ ਅਤੇ ਰਜਤਪਣ ਲਿਆ, ਰਾਜੇ ਨੂੰ ਉਹਨੇ ਸਲਾਮ ਕੀਤੀ, ਸਾਰੇ ਨਗਰ ਨੂੰ ਉਹਨੇ ਸਲਾਮ ਕੀਤੀ, ਮੰਨ ਲਓ ਸਤਿਕਾਰ ਕੀਤਾ। ਉਸ ਤੋਂ ਬਾਅਦ ਰਾਮ ਸਲਾਮ ਕਰਕੇ ਉਹਨੇ ਮਾਇਆ ਅਤੇ ਨਾਰੀਅਲ ਉਹਦੇ ਭੇਟ ਕਰ ਦਿੱਤਾ, ਰਾਜੇ ਦੇ ਸਾਹਮਣੇ ਰੱਖ ਦਿੱਤਾ। ਰਾਜੇ ਨੂੰ ਬੰਦਨਾ ਕੀਤੀ ਅਤੇ ਹੋਰ ਨੇ ਜਿਹੜੇ ਸਾਰੇ ਨਗਰ ਦੇ, ਉਹਨਾਂ ਦੇ ਨਾਲ ਪ੍ਰੇਮ ਮੁਹੱਬਤ ਦੇ ਨਾਲ ਉਹਨੇ ਦੋਵੇਂ ਹੱਥ ਜੋੜ ਕੇ ਮੰਨ ਲਓ ਸਾਰਿਆਂ ਦਾ ਅਦਬ ਸਤਿਕਾਰ ਕੀਤਾ। ਤਾਂ ਹੁਣ ਜਿਹੜੇ ਲੋਕ ਨੇ ਉਹ ਤਪੇ ਪਏ ਨੇ, ਕਈ ਤਾਂ ਵੇਖਣ ਦੇ ਲਈ ਤਰਸਦੇ ਸੀ। ਜਿਹੜੇ ਸਿਆਣੇ ਹੁੰਦੇ ਨੇ ਉਹ ਤਾਂ ਹਰ ਵਕਤ ਮੰਨ ਲਓ ਚੰਗੇ ਬੰਦੇ ਦਾ, ਚੰਗੇ ਗੁਣਕਾਰੀ ਦਾ ਸਤਿਕਾਰ ਕਰਦੇ ਆਏ ਨੇ। ਤਾਂ ਉਹ ਕਹਿੰਦੇ ਨੇ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਸੀ, ਚੰਗੀ ਗੱਲ ਹੈ, ਸਾਡੇ ਨਗਰ ਦੇ ਵਿੱਚ ਆਇਆ, ਸਾਡੇ ਨਗਰ ਦੀ ਅਰਦਾਸ ਕਰਦਾ ਸੀ, ਦੇਗ ਬਣਾਉਂਦਾ ਸੀ, ਉਹ ਤਾਂ ਆਪਣੀ ਮਰਜ਼ੀ ਹੈ। ਹੁਣ ਜ਼ਰੂਰੀ ਥੋੜ੍ਹਾ ਕਿ ਅਸੀਂ ਹਿੰਦੂ ਧਰਮ ਦੇ ਹਾਂ ਕਿ ਸਾਰਿਆਂ ਨੂੰ ਹਿੰਦੂ ਧਰਮ ਦੇ ਮੁਤਾਬਕ ਚੱਲੀਏ। ਮੈਂ ਵਰਤ ਰੱਖਿਆ ਕਿ ਦੂਜਾ ਵੀ ਵਰਤ ਰੱਖੇ, ਮੈਂ ਭੁੱਖਾ ਹਾਂ ਦੂਜਾ ਵੀ ਭੁੱਖਾ ਰਵੇ। ਤਾਂ ਉਹ ਸਿਆਣੇ ਸੀ ਜਿਹੜੇ, ਉਹ ਬੜਾ ਅਦਬ ਸਤਿਕਾਰ ਕਰਦੇ ਸੀ ਮਨਸੁਖ ਦਾ, ਕਿ ਚੰਗੀ ਗੱਲ ਹੈ, ਰੱਬ ਦੇ ਨਾਲ ਜੁੜਿਆ ਹੋਇਆ, ਭਾਵੇਂ ਕਿਸੇ ਵੀ ਧਰਮ ਨੂੰ ਮੰਨਦਾ, ਪਰ ਇਨਸਾਨ ਹੈ ਰੱਬ ਦੇ ਵਿੱਚ ਪਰਪੱਕ ਵਿਸ਼ਵਾਸ ਕਰਨ ਵਾਲਾ। ਅਸੀਂ ਇਕੱਠ ਕੀਤਾ ਹੋਇਆ, ਉਹ ਇਕੱਲਾ ਹੀ ਹੈ, ਇਕੱਲਾ ਵੀ ਡੋਲਿਆ ਨਹੀਂ ਹੈ, ਹੁਕਮ ਕੀਤਾ ਨਾਲ ਦੀ ਨਾਲ ਪਹੁੰਚ ਗਿਆ। ਤਾਂ ਹੁਣ ਗੱਲਬਾਤ ਹੋਣੀ ਹੈ ਮਨਸੁਖ ਦੇ ਨਾਲ, ਰਾਜੇ ਨੇ ਕਰਨੀ ਹੈ, ਲੋਕਾਂ ਨੇ ਕਰਨੀ ਹੈ। ਉਹ ਸੰਗਤ ਜੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।